ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਲੋ ਜੀ, ਇੱਥੇ ਟਾਈਮ ਸੀਗਾ ਜਿਹੜਾ ਦੁਪਹਿਰ ਜੇ ਦਾ ਸੀਗਾ ਤੇ ਮੈਂ ਕਰ ਰਹੀ ਸੀਗੀ ਇੱਥੇ ਏਸੀ ਵਾਲਾ ਬਾਕਸ ਸੀ ਜਿਹੜਾ, ਉਹਨੂੰ ਕਵਰ ਕਰ ਰਹੀ ਸੀ, ਕਿਉਂਕਿ ਹੁਣ ਨਵਾਂ ਕੰਮ ਹੋਰ ਹੋ ਗਿਆ। ਇੱਕ ਏਸੀ ਸੀਗਾ ਜਿਹੜਾ ਥੋੜਾ ਜਿਹਾ ਖਰਾਬ ਹੋ ਗਿਆ ਸੀ, ਉਹਨੂੰ ਮਕੈਨਿਕ ਸੀਗੇ ਜਿਹੜੇ ਕੱਢ ਕੇ ਲੈ ਗਏ ਸੀਗੇ ਤੇ ਬਾਕਸ ਨੂੰ ਫਿਰ ਐਵੇਂ ਖਾਲੀ ਨਹੀਂ ਛੱਡਿਆ ਜਾਣਾ ਸੀਗਾ, ਕਿਉਂਕਿ ਇਹਦੇ ਵਿੱਚ ਦੀ ਛਿਪਕਲੀ, ਮੱਖੀਆਂ, ਮੱਛਰ ਕਾਫੀ ਕੁਛ ਅੰਦਰ ਵੜ ਸਕਦਾ ਸੀਗਾ। ਤਾਂ ਕਰਕੇ ਇੱਥੇ ਮੈਂ ਇਹਨੂੰ ਕਵਰ ਦੇ ਨਾਲ ਚੰਗੀ ਤਰ੍ਹਾਂ ਇਹ ਜਿਹੜਾ ਰੈਪ ਕਰ ਦਿੱਤਾ, ਤਾਂ ਜੋ ਇਹ ਮੱਖੀ ਮੱਛਰ ਆ ਜਿਹੜਾ ਅੰਦਰ ਨਾ ਆ ਸਕੇ ਤੇ ਆਪਾਂ ਨੂੰ ਪੂਰੀ ਸੇਫਟੀ ਆ ਜਿਹੜੀ ਉਹ ਹੋ ਜੂਗੀ ਇਹਨੂੰ ਕਵਰ ਕਰਨ ਨਾਲ। ਇਹਦਾ ਜਿਹੜਾ ਕਵਰ ਬਣਿਆ ਹੋਇਆ ਸੀਗਾ, ਮੈਂ ਇਹਨੂੰ ਉਹਦੇ ਨਾਲ ਹੀ ਰੈਪ ਕੀਤਾ, ਢੱਕ ਦਿੱਤਾ ਹੈ। ਤੇ ਹੁਣ ਆਪਾਂ ਇਹਨੂੰ ਅੰਦਰਲੀ ਸਾਈਡ ਤੋਂ ਜਿਹੜਾ ਚੰਗੀ ਤਰ੍ਹਾਂ ਕਵਰ ਕਰ ਦੇਵਾਂਗੇ, ਤਾਂ ਜੋ ਅੰਦਰੋਂ ਵੀ ਇਹ ਬਿਲਕੁਲ ਹਿੱਲ ਨਾ ਸਕੇ। ਪਿਛਲੀ ਸਾਈਡ ਤੋਂ ਮੈਂ ਇਹਨੂੰ ਕਵਰ ਨਾਲ ਰੈਪ ਕਰਕੇ ਚੰਗੀ ਤਰ੍ਹਾਂ ਢੱਕ ਕੇ ਇਹਨੂੰ ਇੱਕ ਸੀਡ ਨਾਲ ਬੰਨ੍ਹ ਦਿੱਤਾ ਸੀ, ਤਾਂ ਜਿਹੜਾ ਕਵਰ ਹੈ ਹਵਾ ਦੇ ਨਾਲ ਉਤਰੇ ਨਾ, ਕਿਉਂਕਿ ਹਵਾ ਜਿਹੜਾ ਜਿਹੜੀ ਕਾਫੀ ਚੱਲਦੀ ਹੈ ਤੇ ਮੌਸਮ ਜਿਹੜਾ ਹਨੇਰੀ ਨਾਲ ਬਣਿਆ ਹੋਇਆ ਹੈ। ਤਾਂ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਬੰਨ੍ਹ ਦੇਵਾਂਗੇ ਵੀ ਹਨੇਰੀ ਆਵੇ ਤਾਂ ਵੀ ਨਾ ਇਹ ਉਤਰੇ, ਕਿਉਂਕਿ ਹਨੇਰੀ ਨਾਲ ਕਾਫੀ ਬਹੁਤ ਮਿੱਟੀ ਘੱਟਾ ਅੰਦਰ ਆ ਜਾਣਾ ਜੇ ਇਹ ਉਤਰ ਗਿਆ। ਤੇ ਇਹਨੂੰ ਆਪਾਂ ਇੱਕ ਸੀਟ ਦੀ ਹੈਲਪ ਨਾਲ ਜਿਹੜਾ ਬੰਨ੍ਹ ਦਿੱਤਾ। ਇੱਕ ਤੋਂ ਦੋ ਦਿਨ ਲੱਗਣਗੇ, ਉਹ ਕਹਿੰਦੇ ਵੀ ਫਿਰ ਉਸ ਤੋਂ ਬਾਅਦ ਇਹਨੂੰ ਸੈੱਟ ਕਰਕੇ ਜਾਣਗੇ। ਤੇ ਮੈਂ ਇੱਥੇ ਇਹਨੂੰ ਇੱਕ ਸੀਟ ਦੇ ਨਾਲ ਬੰਨ੍ਹ ਦਿੱਤਾ ਰੈਪ ਕਰਕੇ। ਪਹਿਲਾਂ ਇਹਦੇ ਉੱਪਰ ਕਵਰ ਪਾਇਆ, ਫਿਰ ਇਹਦਾ ਲਿਫਾਫੇ ਦਾ ਕਵਰ ਬਣਾਇਆ ਹੋਇਆ ਜਿਹੜਾ, ਉਹਦੇ ਨਾਲ ਇਹਨੂੰ ਢਕਿਆ। ਉਸ ਤੋਂ ਬਾਅਦ ਇਹਨੂੰ ਆਪਾਂ ਬੰਨਿਆ ਏ ਸੀਟ ਦੇ ਨਾਲ। ਵਾਟਰਪਰੂਫ ਕੱਪੜੇ ਦਾ ਇਹਦਾ ਕਵਰ ਘਰੇ ਬਣਾਇਆ ਹੋਇਆ ਹੈ ਏਸੀ ਦਾ, ਉਹਦੇ ਨਾਲ ਆਪਾਂ ਇਹਨੂੰ ਕਵਰ ਕੀਤਾ ਏ। ਹਰ ਰੋਜ਼ ਨਵਾਂ ਇੱਕ ਨਾ ਇੱਕ ਸੁਨੇਹਾ ਮਿਲਦਾ ਇਸੇ ਤਰ੍ਹਾਂ, ਕਦੇ ਕੁਝ ਖਰਾਬ ਹੋ ਜਾਣਾ, ਕਦੇ ਕੁਝ ਖਰਾਬ ਹੋ ਜਾਣਾ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਆ ਜਿਹੜਾ ਸ਼ੁਰੂ ਹੋ ਗਿਆ, ਏਸੀ ਤੋਂ ਬਿਨਾਂ ਹੁਣ ਨਹੀਂ ਰਿਹਾ ਜਾਂਦਾ ਹੈਗਾ। ਅੱਗੇ ਅੱਗੇ ਮੌਸਮ ਆ ਜਿਹੜਾ ਕਾਫੀ ਗਰਮ ਹੋ ਜਾਣਾ, ਤੇ ਹੁਣ ਥੋੜ੍ਹਾ ਜਿਹਾ ਬਾਰਿਸ਼ ਕਰਕੇ ਮੌਸਮ ਆ ਜਿਹੜਾ ਠੀਕ ਹੋ ਗਿਆ, ਤੇ ਪਹਿਲਾਂ ਵਿੱਚ ਦੀ ਗਰਮੀ ਬਹੁਤ ਹੋ ਗਈ ਸੀਗੀ। ਅੰਦਰਲੀ ਸਾਈਡ ਤੋਂ ਮੈਂ ਇੱਥੇ ਕਲੋਥ ਕਲਿੱਪ ਹੁੰਦੇ ਨੇ ਜਿਹੜੇ, ਉਹਨਾਂ ਨਾਲ ਇਹਨੂੰ ਅੰਦਰ ਕਵਰ ਨੂੰ ਜੋ ਆਪਣਾ ਏਸੀ ਦਾ ਬਣਿਆ ਹੁੰਦਾ ਬਾਕਸ ਜਾਂ ਉਹਦੇ ਨਾਲ ਅਟੈਚ ਕਰਤਾ ਵੀ ਇਹ ਹਿੱਲੇ ਨਾ ਅੰਦਰਲੀ ਸਾਈਡ ਤੋਂ। ਲੋ ਜੀ, ਉਹ ਕੰਮ ਕਰਨ ਤੋਂ ਬਾਅਦ ਮੈਂ ਆ ਗਈ ਸੀਗੀ ਇੱਥੇ ਕਿਚਨ ਦੇ ਵਿੱਚ, ਕਿਉਂਕਿ ਅੱਜ ਲਿਆਂਦੀ ਸੀਗੀ ਗਰੋਸਰੀ। ਇਹਨੂੰ ਸੈੱਟ ਕਰਕੇ ਰੱਖਣਾ ਸੀਗਾ, ਜਿੰਨੀ ਕੁ ਬਾਕਸਾਂ ਦੇ ਵਿੱਚ ਟਿਕੀ ਮੈਂ ਉਹ ਰੱਖ ਰਹੀ ਸੀਗੀ ਇੱਥੇ। ਇਹ ਸੀਗਾ ਮੇਰੇ ਕੋਲ ਸਰਫ, ਸਰਫ ਥੋੜ੍ਹਾ ਜਿਹਾ ਮਿਕਸ ਕਰਕੇ ਆਪਣਾ ਵੱਡੇ ਬਾਕਸ ਦੇ ਵਿੱਚ ਪਾਇਆ ਹੋਇਆ ਜਿਹੜਾ, ਉਹਦੇ ਵਿੱਚ ਥੋੜ੍ਹਾ ਜਿਹਾ ਹੈਗਾ ਸੀ। ਉਸ ਤੋਂ ਬਾਅਦ ਇਹਨੂੰ ਆਪਾਂ ਜਦੋਂ ਖਾਲੀ ਹੋ ਗਿਆ, ਉਹਨੂੰ ਆਪਾਂ ਫਿਰ ਮਿਕਸ ਕਰਕੇ ਭਰ ਲਵਾਂਗੇ।
ਇਸ ਵੱਡੀ ਬਾਕਸ ਸੀਗਾ ਇਹ ਗੱਤੇ ਦਾ ਜਿਹਦੇ ਵਿੱਚ ਆਇਆ ਸੀਗਾ, ਕਿਉਂਕਿ ਪਹਿਲਾਂ ਦੇਖਿਆ ਸਮਾਨ ਲਿਆ ਕੇ ਸਾਰਾ ਵੀ ਕੰਪਲੀ ਪੂਰਾ ਆ ਗਿਆ। ਉਸ ਤੋਂ ਬਾਅਦ ਫਿਰ ਇਹਨੂੰ ਮੈਂ ਇੱਥੇ ਠੀਕ ਕਰ ਰਹੀ ਸੀਗੀ ਵੀ ਜਿੱਥੇ ਜਿੱਥੇ ਜਿਹੜਾ ਕੁਝ ਰੱਖਣਾ ਮੈਂ ਉਹ ਰੱਖ ਰਹੀ ਸੀਗੀ। ਅਤੇ ਕਿਚਨ ਦੇ ਵਿੱਚ ਪਿਆ ਹੋਇਆ ਸੀਗਾ ਪੂਰਾ ਖਿਲਾਰਾ, ਕਿਉਂਕਿ ਜਿਹੜਾ ਸਮਾਨ ਸੀਗਾ ਸਾਰਾ ਲਿਆ ਕੇ ਇਸ ਤਰ੍ਹਾਂ ਰੱਖ ਲਿਆ ਸੀਗਾ, ਕੱਢ ਲਿਆ ਸੀ ਬਾਕਸਾਂ ਦੇ ਵਿੱਚੋਂ ਜਦੋਂ ਦੇਖਿਆ। ਅਤੇ ਉਸ ਤੋਂ ਬਾਅਦ ਜਿਹੜਾ ਸਮਾਨ ਸੀਗਾ ਆਪਣੇ ਆਪਣੇ ਟਿਕਾਣਿਆਂ ਦੇ ਉੱਤੇ ਰੱਖਣਾ ਸੀ। ਅਤੇ ਇੱਕ ਵਾਰੀ ਸਾਰਾ ਚੈੱਕ ਕਰ ਲਿਆ ਸੀਗਾ ਵੀ ਜੋ ਵੀ ਆਪਾਂ ਮੰਗਵਾਇਆ ਸੀਗਾ ਸਾਰਾ ਆ ਗਿਆ, ਬਟ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜੋ ਰਹਿ ਗਈਆਂ ਸੀ। ਅਤੇ ਇੱਥੇ ਇਸ ਬਾਕਸ ਦੇ ਵਿੱਚ ਹੈਗੀਆਂ ਨੇ ਆਪਣੇ ਸੁੱਕੀਆਂ ਦਾਲਾਂ ਜੋ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹੁੰਦੇ ਹਾਂ, ਜਿਸ ਤਰ੍ਹਾਂ ਦਾਲਾਂ ਹੋ ਗਈਆਂ, ਪਕੌੜੇ ਹੋ ਗਏ, ਬੜੀਆਂ ਆਪਣੀਆਂ ਜੋ ਆਮ ਆਪਣੇ ਇਸ ਮੌਸਮ ਦੇ ਵਿੱਚ ਬਣਦੀਆਂ ਨੇ। ਹੁਣ ਤਾਂ ਥੋੜ੍ਹੀ ਬਹੁਤੀ ਐਂ ਸਬਜ਼ੀ ਆਉਣ ਲੱਗ ਗਈ, ਪਰ ਥੋੜ੍ਹਾ ਟਾਈਮ ਦਿਨ ਪਹਿਲਾਂ ਵੀ ਸਬਜ਼ੀ ਤਾਂ ਕੋਈ ਖੇਤੋਂ ਨਹੀਂ ਆਉਂਦੀ ਸੀਗੀ, ਤਾਂ ਕਰਕੇ ਆਪਾਂ ਨੂੰ ਸੁੱਕੀਆਂ ਦਾਲਾਂ ਦਾ ਜ਼ਿਆਦਾ ਸੇਵਨ ਕਰਨਾ ਪੈਂਦਾ ਸੀ। ਅਤੇ ਚਾਹ ਪੱਤੀ ਵਗੈਰਾ ਆਪਾਂ ਸਾਰੀ ਇਕੱਠੀ ਅਸੀਂ ਲੈ ਕੇ ਆਉਂਦੇ ਹੁੰਦੇ ਹਾਂ। ਛੇ ਮਹੀਨੇ ਦਾ ਸਮਾਨ ਆਪਾਂ ਲੈ ਲੈਂਦੇ ਹੁੰਦੇ ਹਾਂ ਤਾਂ ਕਿ ਆਪਾਂ ਨੂੰ ਰੋਜ਼-ਰੋਜ਼ ਨਾ ਜਾਣਾ ਪਵੇ। ਅਤੇ ਇਹ ਸੀਗੀਆਂ ਆਪਣੀਆਂ ਦਾਲਾਂ ਸੀਗੀਆਂ ਜਿਹੜੀਆਂ ਇੱਕ ਬਾਕਸ ਦੇ ਵਿੱਚ ਰੱਖ ਦਿੱਤੀਆਂ ਸੀ ਮੈਂ ਇੱਥੇ। ਅਤੇ ਜੋ ਚਾਹੀਦੀਆਂ ਸੀਗੀਆਂ ਜਿੰਨੀਆਂ ਕੁ ਆਪਾਂ ਨੂੰ ਬਾਹਰ ਉਨੀਆਂ ਕੁ ਬਾਹਰ ਰੱਖ ਲਈਆਂ ਸੀਗੀਆਂ। ਅਤੇ ਇਸ ਤਰ੍ਹਾਂ ਆਪਾਂ ਇਸ ਬਾਕਸ ਦੇ ਵਿੱਚੋਂ ਇਹਦੇ ਪਲਾਸਟਿਕ ਦਾ ਜਿਹੜਾ ਬਾਕਸ ਹੈ ਇਹਦੇ ਵਿੱਚ ਭਰ ਕੇ ਰੱਖ ਲਵਾਂਗੇ, ਤਾਂ ਜੋ ਇਹ ਏਅਰ ਟਾਈਟ ਕੰਟੇਨਰ ਦੇ ਵਿੱਚ ਫਿਕਸ ਹੋ ਜਾਣਗੀਆਂ ਅਤੇ ਸਿੱਲੀਆਂ ਨਹੀਂ ਹੋਣਗੀਆਂ। ਇਹਨਾਂ ਦੀ ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਦਾਲਾਂ ਦੀ, ਨਹੀਂ ਇਹ ਸਿੱਲੀਆਂ ਹੋ ਕੇ ਫਿਰ ਖਰਾਬ ਹੋ ਜਾਂਦੀਆਂ ਨੇ। ਇਹਨਾਂ ਨੂੰ ਜਿਵੇਂ ਆਪਣਾ ਕਹਿੰਦੇ ਨੇ ਲੱਗ ਜੇ ਜਾਂਦਾ ਹੁੰਦਾ ਕੁਝ ਨਾ ਕੁਝ, ਤਾਂ ਕਰਕੇ ਇਹਨਾਂ ਨੂੰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਲਵਾਂਗੇ। ਜਿੰਨੀ ਕੁ ਜ਼ਰੂਰਤ ਹੁੰਦੀ ਉਨੀ ਕੁ ਆਪਾਂ ਬਾਹਰ ਫਰਿੱਜ ਦੇ ਵਿੱਚ ਰੱਖ ਲੈਂਦੇ ਹੁੰਦੇ ਹਾਂ। ਅਤੇ ਇਹ ਰਹੀਆਂ ਜੀ ਆਪਣੀਆਂ ਦਾਲਾਂ। ਇਸ ਵਾਰ ਅਸੀਂ ਰਾਜਮਾਂਹ ਵੀ ਲਿਆਂਦੇ ਨੇ, ਮੇਰੇ ਵਿਆਹ ਤੋਂ ਬਾਅਦ ਇੱਥੇ ਕਦੇ ਨਹੀਂ ਬਣੇ ਸੀਗੇ। ਅਤੇ ਬਾਕੀ ਇਹ ਮਸਾਲਾ ਹੈਗਾ ਆਪਣਾ ਘਰੇ ਬਣਾਇਆ ਹੋਇਆ, ਕਿਉਂਕਿ ਕਾਫੀ ਹੋ ਜਾਂਦੀਆਂ ਨੇ ਆਪਣੀਆਂ ਦਾਲਾਂ ਬੜੀਆਂ ਵਗੈਰਾ, ਕਦੇ ਨਾ ਕਦੇ ਹੈ ਨਾ ਬਣਾਉਣੀਆਂ ਪੈ ਜਾਂਦੀਆਂ ਨੇ, ਤਾਂ ਕਰਕੇ ਇਹ ਆਪਾਂ ਇਕੱਠੀਆਂ ਲਿਆਂਦੇ ਸੀਗੇ। ਇਹ ਰਹੀ ਸੋਇਆਬੀਨ ਬੜੀ ਸਾਡੇ ਕਾਫੀ। ਇਹ ਰਹਾ ਜੀ ਆਪਣੇ ਠੰਡਾਈ ਦਾ ਸਮਾਨ, ਕਾਫੀ ਕੁਝ ਹੁੰਦਾ ਇਹਦੇ ਵਿੱਚ, ਮਿਰਚ, ਬਦਾਮ, ਕਾਜੂ ਅਤੇ ਆਪਣਾ ਇਹ ਰਿਹਾ ਪਿਸਤਾ, ਮਗਜ਼, ਕਾਫੀ ਚੀਜ਼ਾਂ ਹੋ ਜਾਂਦੀਆਂ ਨੇ। ਸਾਰਿਆਂ ਨੂੰ ਮਿਕਸ ਕਰਕੇ ਆਪਾਂ ਪਾਊਡਰ ਆ ਜਿਹੜਾ ਬਣਾ ਲਵਾਂਗੇ। ਜਿੰਨਾ ਵੀ ਆਪਣੇ ਘਰ ਦਾ ਸਮਾਨ ਹੁੰਦਾ, ਜਿਵੇਂ ਤੇਲ ਹੋ ਗਿਆ, ਸ਼ੈਂਪੂ ਅਤੇ ਜਿਵੇਂ ਰੂਹ ਅਫਜ਼ੇ ਦੀਆਂ ਬੋਟਲਸ, ਹਾਰਪਿਕਸ, ਸਾਰਾ ਕੁਝ ਹੁੰਦਾ ਜਿਹੜਾ ਕਾਫੀ ਲੈ ਆਉਂਦੇ ਹੁੰਦੇ ਨੇ, ਤਾਂ ਜੋ ਆਪਾਂ ਨੂੰ ਚਾਰ ਤੋਂ ਪੰਜ ਮਹੀਨੇ ਜਾਂ ਛੇ ਮਹੀਨੇ ਕਹਿ ਦਈਏ ਆਪਣੇ ਲੰਘ ਜਾਣ ਅਤੇ ਆਪਾਂ ਨੂੰ ਬਾਰ-ਬਾਰ ਗਰੋਸਰੀ ਲੈਣ ਨਾ ਜਾਣਾ ਪਵੇ। ਦੇਖੋ ਇੱਧਰ ਕਿੰਨਾ ਖਿਲਾਰਾ ਪਿਆ ਪਿਆ ਅਤੇ ਇਹਨੂੰ ਸਾਰੇ ਨੂੰ ਹੁਣ ਆਪਾਂ ਇਕੱਠਾ ਸਮੇਟਣਾ ਹੈ। ਰਸੋਈ ਹੈ ਜਿਹੜੀ ਆਪਣੀ ਭਰ ਗਈ ਸੀਗੀ ਸਾਰੀ। ਕਿਚਨ ਇਹ ਰੈਡੀ ਕਰਕੇ ਅਸੀਂ ਇਹਨੂੰ ਸਟੋਰ ਦੀ ਤਰ੍ਹਾਂ ਹੀ ਵਰਤਦੇ ਹਾਂ।
ਕਿਚਨ ਅਸੀਂ ਬਾਹਰ ਵਾਲਾ ਯੂਜ਼ ਕਰਦੇ ਹਾਂ, ਅੰਦਰ ਵਾਲਾ ਕਿਚਨ ਜਿਹੜਾ ਨਹੀਂ ਯੂਜ਼ ਕਰਦੇ। ਇੱਥੇ ਸਿਰਫ ਸਮਾਨ ਵਗੈਰਾ ਰੱਖ ਲੈਂਦੇ ਹੁੰਦੇ ਹਾਂ। ਸਾਬਣ ਵਗੈਰਾ ਨੇ ਜਿਹੜੀਆਂ ਨੀਚੇ ਵਾਲੇ ਡਰਾਅਰ ਦੇ ਵਿੱਚ ਰੱਖ ਲਵਾਂਗੇ। ਸਾਰੀਆਂ ਚੀਜ਼ਾਂ ਜਿਹੜੀਆਂ ਪੂਰਾ ਮਤਲਬ ਕਿ ਇਸ ਤਰੀਕੇ ਨਾਲ ਰੱਖ ਦਿੰਦੇ ਮੈਂ ਵੀ ਜੇ ਮੈਂ ਘਰ ਨਾ ਹੋਵਾਂ ਤਾਂ ਜੋ ਕੋਈ ਵੀ ਮੈਂਬਰ ਆ ਜਿਹੜਾ ਚੀਜ਼ ਚੱਕੇ ਅਤੇ ਉਹਨੂੰ ਮਿਲ ਜਾਵੇ। ਬਟ ਫਿਰ ਵੀ ਇਹਨਾਂ ਨੂੰ ਬਹੁਤ ਘੱਟ ਚੀਜ਼ਾਂ ਮਿਲਦੀਆਂ ਹੁੰਦੀਆਂ ਜੇ ਮੈਂ ਕਿਤੇ ਚਲੀ ਜਾਵਾਂ। ਅਤੇ ਇੱਥੇ ਸਾਬਣ ਵਗੈਰਾ ਸੀਗੀਆਂ ਜਿਹੜੇ ਮੈਂ ਇੱਕ ਡਰੋਰ ਲਾਇਆ ਹੋਇਆ, ਉਹਦੇ ਵਿੱਚ ਸਾਰੀ ਸਾਬਣ, ਪੇਸਟ, ਸਾਰਾ ਕੁਝ ਉਸ ਵਿੱਚ ਹੀ ਰੱਖਦੀ ਹੁੰਦੀ ਹਾਂ। ਜਿਵੇਂ ਜੋ ਜ਼ਿਆਦਾ ਲੰਬੀ ਬੋਟਲਸ ਹੋ ਜਾਂਦੀਆਂ ਨੇ, ਉਹਨਾਂ ਨੂੰ ਇੱਕ ਹੋਰ ਡਰੋਰ ਲੰਬਾ ਜਿਹੜਾ ਉਹਦੇ ਵਿੱਚ ਰੱਖਦੀ ਹੁੰਦੀ ਹਾਂ। ਦੇਖੋ, ਇਸ ਤਰ੍ਹਾਂ ਆਪਣੇ ਸ਼ੈਂਪੂ ਦੀਆਂ ਬੋਟਲਸ ਹੋ ਗਈਆਂ, ਰੂਹ ਅਫਜ਼ੇ ਵਾਲੀਆਂ ਬੋਟਲਸ ਹੋ ਗਈਆਂ ਅਤੇ ਤੇਲ ਵਾਲੇ ਬੋਟਲਸ, ਇਹਨਾਂ ਨੂੰ ਸਾਰਿਆਂ ਨੂੰ ਇੱਕ ਡਰੋਰ ਦੇ ਵਿੱਚ ਰੱਖਦੇ ਹੁੰਦੇ ਹਾਂ। ਇਹਦੇ ਵਿੱਚ ਹੋਰ ਵੀ ਇੱਕ ਬਾਕਸ ਰੱਖਿਆ ਹੋਇਆ ਅਤੇ ਉਹਦੀ ਸਾਈਡ ਤੋਂ ਜੋ ਬਚਦੀ ਹੁੰਦੀ ਹੈ ਜਗ੍ਹਾ, ਉਸ ਜਗ੍ਹਾ ਦੇ ਉੱਪਰ ਹੋਰ ਕੁਝ ਨਹੀਂ ਟਿਕਦਾ, ਬਟ ਇਸ ਤਰ੍ਹਾਂ ਦੀ ਬੋਟਲਸ ਹੁੰਦੀਆਂ ਜਿਹੜੀਆਂ ਉਹ ਟਿਕ ਜਾਂਦੀਆਂ ਹੁੰਦੀਆਂ ਨੇ। ਇਸ ਤਰ੍ਹਾਂ ਮੇਨਟੇਨ ਕਰਨਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ ਵੀ ਕਿਸ ਤਰ੍ਹਾਂ ਕਿੱਥੇ ਕੋਈ ਚੀਜ਼ ਰੱਖੀ ਜਾਊਗੀ। ਕਾਫੀ ਟਾਈਮ ਲੱਗ ਗਿਆ ਸੀਗਾ ਮੈਨੂੰ ਇੱਥੇ ਕਿਚਨ ਦੇ ਵਿੱਚ। ਅਤੇ ਹੋਰ ਵੀ ਇੱਥੇ ਸਮਾਨ ਸੀਗਾ ਜਿਹੜਾ ਉਹ ਵੀ ਸੈੱਟ ਕਰਨ ਵਾਲਾ ਸੀਗਾ, ਜਿਵੇਂ ਸ਼ੈਂਪੂ ਦੀ ਬੋਟਲਸ ਸੀਗੀਆਂ ਜਿਹੜੀ ਮੈਂ ਉਹ ਹੋਰ ਅਗਲੇ ਡਰੋਰ ਦੇ ਵਿੱਚ ਰੱਖੀਆਂ ਨੇ। ਇਹ ਦਾਲਾਂ ਪਈਆਂ ਨੇ ਜਿਹੜੀਆਂ, ਇਹਨਾਂ ਦਾਲਾਂ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਦਾਲਾਂ ਨੇ ਜਿਹੜੀਆਂ ਮੈਂ ਬਾਹਰ ਲੈ ਜਾਊਂਗੀ, ਬਟ ਸਾਰੀਆਂ ਤਾਂ ਮੈਨੂੰ ਨਹੀਂ ਚਾਹੀਦੀਆਂ ਸੀਗੀਆਂ ਬਾਹਰ, ਤਾਂ ਕਰਕੇ ਤੋਂ ਇਹਨਾਂ ਨੂੰ ਆਪਾਂ ਬਾਕਸਾਂ ਦੇ ਵਿੱਚ ਭਰ ਲਵਾਂਗੇ। ਫਿਲਹਾਲ ਮੈਂ ਇੱਥੇ ਇਹਨਾਂ ਨੂੰ ਇੱਕ ਵੱਡੇ ਬਾਕਸ ਦੇ ਵਿੱਚ ਰੱਖ ਰਹੀ ਸੀਗੀ, ਕਿਉਂਕਿ ਬਾਹਰ ਹਜੇ ਮੈਂ ਨਹੀਂ ਜਾਣਾ ਸੀਗਾ, ਤਾਂ ਕਰਕੇ ਮੈਂ ਇਹਨਾਂ ਨੂੰ ਇੱਕ ਬਾਕਸ ਦੇ ਵਿੱਚ ਰੱਖ ਦਿੱਤਾ ਤਾਂ ਜੋ ਮੇਰਾ ਸਮਾਂ ਜਿਹੜਾ ਬਚ ਜਾਵੇ। ਅਤੇ ਮੈਂ ਜਦੋਂ ਵੀ ਬਾਹਰ ਜਾਊਂਗੀ ਫਿਰ ਮੈਂ ਇਹਨਾਂ ਨੂੰ ਨਾਲ ਲੈ ਜਾਊਂਗੀ ਅਤੇ ਆਪਣੇ ਬਾਕਸ ਦੇ ਵਿੱਚ ਪਾ ਕੇ ਇਹਨਾਂ ਨੂੰ ਫਿਰ ਉਸ ਤੋਂ ਬਾਅਦ ਇਹਨੂੰ ਜਿਹੜੇ ਕੰਟੇਨਰ ਦੇ ਵਿੱਚ ਰੱਖਣਾ ਹੋਊਗਾ ਫਿਰ ਮੈਂ ਉਹ ਰੱਖ ਜੂੰਗੀ। ਅਤੇ ਇੱਥੇ ਸੀਗੀ ਚੀਨੀ ਲਿਆਂਦੀ, ਚੀਨੀ ਸੀਗੀ, ਅਸੀਂ ਬਹੁਤ ਘੱਟ ਲੈ ਕੇ ਆਉਂਦੇ ਹੁੰਦੇ ਹਾਂ, ਬਸ ਜਿੰਨੀ ਕੁ ਹੁਣ ਜਿਵੇਂ ਗਰਮੀ ਆ ਰਹੀ ਹੈ ਨਿੰਬੂ ਪਾਣੀ ਵਗੈਰਾ ਬਣੂਗਾ ਤਾਂ ਕਰਕੇ ਬਸ ਲੈ ਆਉਂਦੇ ਹੁੰਦੇ ਹਾਂ, ਬਟ ਵੈਸੇ ਅਸੀਂ ਚੀਨੀ ਨਹੀਂ ਯੂਜ਼ ਕਰਦੇ ਹੈਗੇ। ਅਸੀਂ ਜਿਵੇਂ ਆਪਣਾ ਬਸ ਖੀਰ ਵਗੈਰਾ ਬਣਦੀ ਆ ਉਹਦੇ ਵਿੱਚ ਪੈਂਦੀ ਆ, ਜਾਂ ਨਿੰਬੂ ਪਾਣੀ ਕੁਝ ਐਵੇਂ ਬਣਾਉਣਾ ਹੁੰਦਾ ਉਹਦੇ ਵਿੱਚ ਹੀ ਪਾਉਂਦੇ ਹਾਂ, ਬਟ ਅਸੀਂ ਜ਼ਿਆਦਾ ਯੂਜ਼ ਆ ਜਿਹੜਾ ਸ਼ੱਕਰ ਦਾ ਹੀ ਕਰਦੇ ਹਾਂ। ਹੁਣ ਤਾਂ ਬਸ ਆਪਾਂ ਨੂੰ ਮਤਲਬ ਤਕਰੀਬਨ ਹਰ ਇੱਕ ਨੂੰ ਪਤਾ ਕਿ ਚੀਨੀ ਹੈ ਜਿਹੜੀ ਆਪਣੀ ਸਿਹਤ ਦੇ ਲਈ ਜ਼ਿਆਦਾ ਠੀਕ ਨਹੀਂ ਹੈਗੀ, ਬਟ ਮੈਂ ਸਾਰਿਆਂ ਤੋਂ ਘੱਟ ਲੱਗਦਾ ਮੈਨੂੰ ਵੀ ਮੈਂ ਇਸਤੇਮਾਲ ਕਰਦੀ ਹਾਂ ਘਰ ਦੇ ਵਿੱਚ। ਮੈਨੂੰ ਵਧੀਆ ਨਹੀਂ ਲੱਗਦੀ, ਮੈਨੂੰ ਚਾਹ ਵੀ ਨਹੀਂ ਵਧੀਆ ਲੱਗਦੀ ਹੈਗੀ ਚੀਨੀ ਦੀ ਪੀਣੀ ਜਾਂ ਬਣਾਉਣੀ। ਬਹੁਤ ਘੱਟ ਪਹਿਲਾਂ ਅਸੀਂ ਮਿਕਸ ਕਰਕੇ ਬਣਾਉਂਦੇ ਹੁੰਦੇ ਸੀਗੇ, ਪਰ ਹੁਣ ਮੈਂ ਬਿਲਕੁਲ ਚੀਨੀ ਬੰਦ ਕਰ ਦਿੱਤੀ ਹੈ ਚਾਹ ਦੇ ਵਿੱਚ ਪਾਉਣੀ। ਮੈਂ ਆਪਣੇ ਬੇਟੇ ਨੂੰ ਵੀ ਨਹੀਂ ਚਾਹ ਦੇ ਵਿੱਚ ਪਾ ਕੇ ਦਿੰਦੀ ਹੈਗੀ। ਜੋ ਚੀਜ਼ ਆਪਣੀ ਹੈਲਥ ਦੇ ਲਈ ਅੱਛੀ ਹੈ ਆਪਾਂ ਨੂੰ ਉਹੀ ਕਰਨੀ ਚਾਹੀਦੀ ਹੈ। ਅਤੇ ਅੱਜ ਸਾਨੂੰ ਸ਼ੋਪਿੰਗ ਕਰਵਾ ਦਿੱਤੀ ਜੀ, ਪੰਦਰਾਂ ਤੋਂ ਵੀਹ ਹਜ਼ਾਰ ਦੀ ਸ਼ੋਪਿੰਗ ਕਰਵਾਈ ਹੈ ਕਹਿੰਦੇ ਤੈਨੂੰ। ਅਤੇ ਹੁਣ ਛੇ ਮਹੀਨੇ ਕਹਿੰਦੇ ਤੁਸੀਂ ਨਹੀਂ ਕਹਿਣਾ ਹੈਗਾ ਗਰੋਸਰੀ ਲਈ, ਬਟ ਅਸੀਂ ਦੋ ਤੋਂ ਚਾਰ ਚੀਜ਼ਾਂ ਹੋਰ ਭੁੱਲ ਗਏ ਸੀਗੇ। ਜਦੋਂ ਵਾਪਸ ਆਏ ਉਦੋਂ ਯਾਦ ਆਈਆਂ ਸਾਡੇ ਵੀ ਇਹ ਚੀਜ਼ਾਂ ਰਹਿ ਗਈਆਂ ਸੀ। ਅਤੇ ਮੈਂ ਡੈਡੀ ਨੂੰ ਹੱਸ ਰਹੀ ਸੀਗੀ ਕਿ ਆਪਾਂ ਨੂੰ ਦੁਬਾਰਾ ਫਿਰ ਜਾਣਾ ਪਊਗਾ ਕਿ ਸਮਾਨ ਜਿਹੜਾ ਆਪਣਾ ਰਹਿ ਗਿਆ ਏ।
ਬਾਕੀ ਸਾਰਾ ਸਮਾਨ ਇਸ ਤਰ੍ਹਾਂ ਹੁਣ ਮੈਂ ਪੈਕ ਕਰ ਦਿੱਤਾ ਸੀਗਾ। ਹੁਣ ਇਸ ਤੋਂ ਬਾਅਦ ਮੈਂ ਕੀਤੀ ਸੀਗੀ ਕਿਚਨ ਦੀ ਸਫਾਈ। ਕਿਚਨ ਦੀ ਸਫਾਈ ਕਰਨ ਤੋਂ ਬਾਅਦ ਜੋ ਵੀ ਆਪਣੇ ਹੋਰ ਕੰਮ ਸੀਗੇ ਉਹ ਕੀਤੇ, ਤੇ ਹੁਣ ਆਪਾਂ ਪੂਰੀ ਸੈਲਫ ਵਗੈਰਾ ਜਿਹੜੇ ਸਾਰਾ ਸਾਫ਼ ਕਰ ਦੇਵਾਂ, ਕਿਉਂਕਿ ਇੱਥੇ ਖਿਲਾਰਾ ਸੀਗਾ ਜਿਹੜਾ ਕਾਫੀ ਪੈ ਗਿਆ ਸੀ। ਇਹ ਰਹੀ ਸਾਡੀ ਅੱਜ ਦੀ ਵੀਡੀਓ ਗਰੋਸਰੀ ਦੀ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ।